ਸ਼੍ਰੀ ਸਿੱਧ ਮਹਾਂਵੀਰ ਮੰਦਿਰ ਸਮਾਣਾ ਵਿਖੇ 20ਵਾਂ ਸਾਲਾਨਾ ਮੂਰਤੀ ਸਥਾਪਨਾ ਦਿਵਸ ਪ੍ਰਧਾਨ ਵਿਨੋਦ ਬੱਬਰ ਦੀ ਦੇਖ ਰੇਖ ਹੇਠ ਮਨਾਇਆ ਗਿਆ। ਮੰਦਰ ਕਮੇਟੀ ਵੱਲੋਂ ਕਰਵਾਏ ਦੋ ਰੋਜ਼ਾ ਕੀਰਤਨ ਸਮਾਗਮ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਜਿੱਥੇ ਮੰਦਰ ਕਮੇਟੀ ਵੱਲੋਂ ਆਈਆਂ ਸੰਗਤਾਂ ਲਈ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ, ਉੱਥੇ ਹੀ ਮੰਦਰ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਨਮਾਨ ਵੀ ਕੀਤਾ ਗਿਆ। ਖਾਸ ਤੌਰ ਤੇ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ, ਹਰਜਿੰਦਰ ਸਿੰਘ ਮਿੰਟੂ, ਗੁਲਜ਼ਾਰ ਸਿੰਘ ਵਿਰਕ, ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਤੇ ਇਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂ ਹਾਜ਼ਰ ਰਹੇ।
ਹੋ ਚੱਲ ਚੱਲ ਚੱਲ, ਚੱਲ, ਬੱਬੇ ਮਾਰ ਕੇ।
ਸਾਹਿਬ, ਅੱਜ ਇੱਕ 20ਵਾਂ ਮੂਰਤੀ ਸਥਾਪਨਾ ਉਤਸਵ ਹੈ, ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਅੱਜ ਦੇ ਇਸ ਦਿਨ ਤੇ ਮੁਬਾਰਕਬਾਦ ਦਿੰਦਾ, ਕਿਉਂਕਿ 20 ਸਾਲ ਹੋ ਗਏ ਮੂਰਤੀ ਸਥਾਪਨਾ ਕੀਤੀ ਨੂੰ ਔਰ ਇਸ ਮੰਦਿਰ ਦੇ ਵਿੱਚ ਅੱਜ 20ਵਾਂ ਜਿਹੜਾ ਸਥਾਪਨਾ ਦਿਵਸ ਹੈ ਉਹ ਮਨਾਇਆ ਜਾ ਰਿਹਾ। ਸੋ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਪਰਮਾਤਮਾ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਆ ਜਿਹੜਾ ਉਹ ਰੱਖਣ ਔਰ ਸੁੱਖ ਸ਼ਾਂਤੀ ਹੈ ਜਿਹੜੀ ਉਹ ਬਣਾ ਕੇ ਰੱਖਣ।
ਵਡਭਾਗਾ ਦਿਨ ਸੀਗਾ ਜਿਹੜਾ ਅੱਜ ਸਾਡੇ ਇੱਥੇ ਸੰਗਤ ਦੇ ਦਰਸ਼ਨ ਹੋਏ ਨੇ ਤੇ ਸਾਰਾ ਇਹਨਾਂ ਦੇ ਆਪਣੇ ਬਦੌਲਤ ਹੋਇਆ, ਵਿਨੋਦ ਜੀ ਦੇ ਬਦੌਲਤ ਹੋਇਆ, ਕਮੇਟੀ ਦੇ ਬਦੌਲਤ ਹੋਇਆ। ਜਿਹੜਾ ਮੂਰਤੀ ਸਥਾਪਨਾ ਦਿਵਸ ਸੀ ਵੀ ਬਹੁਤ ਉਤਸ਼ਾਹ ਹੈ, ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੈ, ਲੰਗਰ ਵੀ ਪੂਰਾ ਚੱਲ ਰਿਹਾ, ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ, ਦੂਰੋਂ ਨੇੜੋਂ ਬਹੁਤ ਸੰਗਤ ਆਈ ਹੋਈ ਹੈ ਇੱਥੇ। ਤੋ ਇਹ ਬੜਾ ਵਡਭਾਗਾ ਦਿਨ ਹੈ ਕਿ ਸਾਨੂੰ ਇੱਥੇ ਦਰਸ਼ਨ ਹੋਏ ਨੇ। ਪਰਮਾਤਮਾ ਕਰੇ ਇਸੇ ਤਰ੍ਹਾਂ ਹੀ ਇਹਨਾਂ ਪਿਆਰ ਬਣਾਈ ਰੱਖੇ ਔਰ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਅਸੀਂ ਇਹ ਜਿਹੜਾ ਮੂਰਤੀ ਸਥਾਪਨਾ ਦਿਵਸ ਮਨਾਉਂਦੇ ਹਾਂ।
ਜੈ ਸ਼੍ਰੀ ਰਾਮ ਜੀ। ਜੈ ਸ਼੍ਰੀ ਰਾਮ। ਤੇ ਅੱਜ ਦਾ ਦਿਨ ਸਾਡਾ 1 ਮਈ ਨੂੰ ਮੂਰਤੀ ਸਥਾਪਨਾ ਦਿਵਸ ਹੈ, ਜੋ ਕਿ 1/5/2005 ਨੂੰ ਇੱਥੇ ਮੂਰਤੀ ਸਥਾਪਨਾ ਹੋਈ ਸੀ। ਇਸੇ ਤਰ੍ਹਾਂ ਹੀ ਹਰ ਸਾਲ, ਅੱਜ 20 ਸਾਲ ਹੋ ਗਏ, ਅਸੀਂ ਇਸੇ ਤਰ੍ਹਾਂ ਹਰ ਸਾਲ ਇਹ ਪ੍ਰੋਗਰਾਮ ਮਨਾਉਂਦੇ ਹਾਂ ਤੇ ਇੱਥੇ ਹਰ ਮੰਗਲਵਾਰ ਪੰਜਾਬ, ਹਰਿਆਣਾ, ਆਲੇ ਦੁਆਲੇ ਕਈ ਸ਼ਹਿਰਾਂ ਤੋਂ ਲੋਕ ਦਰਸ਼ਨ ਕਰਨ ਆਉਂਦੇ ਨੇ। ਇਸ ਮੰਦਿਰ ਦੀ ਬਹੁਤ ਜ਼ਿਆਦਾ ਮਾਨਤਾ ਹੈ।